ਹਾਂਜੀ, ਰਾਤੀ ਆਪਾਂ 2 ਵਜੇ ਲੋਡ ਕਰਕੇ ਗੱਡੀ ਸੁੱਤੇ ਸੀ ਕੰਪਨੀ 'ਚ ਆ ਕੇ। ਇਹ ਤੋਂ ਬਾਅਦ 'ਚ ਆਪਾਂ ਨੇ ਜੀ 7 ਵਜੇ ਉੱਠ ਕੇ ਰੈਡੀ ਹੋ ਕੇ ਗੱਡੀ 8 ਵਜੇ ਨੂੰ ਆਪਾਂ ਲਾ ਤੀ ਜੀ ਵਰਕਸ਼ਾਪ ਦੇ ਵਿੱਚ। ਵਰਕਸ਼ਾਪ 'ਚ ਗੱਡੀ ਦਾ ਥੋੜ੍ਹਾ ਬਹੁਤ ਕੰਮ ਕਰਵਾਉਣ ਵਾਲਾ ਸੀਗਾ, ਜਿਵੇਂ ਲਾਈਟਾਂ ਲਾਉਣ ਵਾਲੀਆਂ ਸੀ ਇੱਕ ਦੋ। ਇਹ ਤੋਂ ਬਾਅਦ 'ਚ ਆਪਾਂ ਗੱਡੀ ਕਲੀਨ ਕਰ ਲਈ, ਧੋ ਧੂ ਚੰਗੀ ਤਰ੍ਹਾਂ ਐਨ ਬਣਾ ਤਾ ਜਹਾਜ਼ ਆਪਣਾ। ਦੇਖੋ, ਗੱਡੀ ਧੋ ਕੇ ਜੀ ਆਪਾਂ ਤਕਰੀਬਨ 3:30 ਵਾਂਗੂ ਫਿਰ ਤੁਰ ਪਏ ਆਪਣੇ ਸਫ਼ਰ ਵੱਲ। ਮੀਟਰ ਕਰਤਾ ਜ਼ੀਰੋ, 10,30,460 ਆਪਣੀ ਗੱਡੀ ਚੱਲੀ ਹੋਈ ਆ। ਹਾਂਜੀ, ਆਪਾਂ ਟ੍ਰਿਪ ਮੀਟਰ ਰੀਸਟਾਰਟ ਕਰਨ ਤੋਂ ਬਾਅਦ ਤਕਰੀਬਨ ਆਪਾਂ 3:15 ਆਪਾਂ ਚੱਲੇ ਕੰਪਨੀ ਚੋਂ। ਕੰਪਨੀ ਚੋਂ ਚੱਲ ਕੇ ਫਿਰ ਆਪਾਂ ਡੀਜ਼ਲ ਟੈਂਕੀ ਫੁੱਲ ਕਰਾ ਕੇ ਇਹ ਤੋਂ ਬਾਅਦ 'ਚ ਜੀ ਆਪਾਂ ਹੌਲੀ ਹੌਲੀ ਪਹੁੰਚੇ ਸੱਤਰਾਂ ਵਾਲੇ ਤੇ। ਇੱਥੇ ਬਾਈ ਮਨਪ੍ਰੀਤ ਖੜ੍ਹਾ ਸੀ ਆਪਣੇ ਨਾਲ, ਜੱਦੇ ਨੂੰ ਜਾਣਾ ਸਾਰਿਆਂ ਨੇ ਅਸੀਂ ਨੇ। ਤੇ ਇਹ ਤੋਂ ਬਾਅਦ 'ਚ ਅਸੀਂ ਕੌਫੀ ਦਾ ਪਿਆਲਾ ਬਣਾਇਆ ਇੱਕ ਇੱਕ ਤੇ ਫਿਰ ਅਸੀਂ ਚੱਲੇ ਪਏ।
ਫਿਰ ਜੀ ਸਾਨੂੰ ਰਿਆਦ ਕੋਲੇ ਆ ਕੇ ਬਾਈ ਸਿੱਧੂ ਸਾਹਿਬ ਹੋਰੀ ਮਿਲ ਗਏ ਤੇ ਫਿਰ ਅਸੀਂ ਉੱਥੇ ਵੀ ਜੀ ਚਾਹ ਦਾ ਪਿਆਲਾ ਪੀ ਕੇ ਤੇ ਫਿਰ ਅਸੀਂ ਅੱਗੇ ਸਫ਼ਰ ਵੱਲ ਵਧੇ ਜੀ। ਫਿਰ ਆਪਾਂ ਇੱਕ ਰਿਆਦ ਪਾਰਸਲ ਫੜਾਉਣਾ ਸੀ, ਪਾਰਸਲ ਫੜਾ ਕੇ ਇਹ ਤੋਂ ਬਾਅਦ 'ਚੋਂ ਜੀ ਅਸੀਂ ਦਰਾਬ ਉਤਰ ਕੇ ਅੱਗੇ ਪਾਰਕਿੰਗ ਦੇ ਵਿੱਚ ਪਹੁੰਚੇ। ਇਹ ਤੋਂ ਬਾਅਦ 'ਚ ਜੀ 6:45 ਵਜੇ ਆਪਾਂ ਗੱਡੀਆਂ ਲਾ ਤੀਆਂ ਸਾਈਡ 'ਤੇ। 574 ਕਿਲੋਮੀਟਰ ਸਫ਼ਰ ਹੋ ਚੁੱਕਿਆ ਸੀ ਜੀ। ਬਾਕੀ KD truck vlogs 'ਤੇ ਜਾ ਕੇ ਤੁਸੀਂ ਫੁੱਲ ਵੀਡੀਓ ਦੇਖ ਸਕਦੇ ਹੋ, ਫੁੱਲ ਵਲੌਗ ਦੇਖ ਸਕਦੇ ਹੋ ਸਾਡਾ। ਬਾਕੀ ਮਿਲਦੇ ਹਾਂ ਜੀ, ਚੜ੍ਹਦੀਕਲਾ 'ਚ ਰਿਹਾ ਕਰੋ।